ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, Punjab ਵਿੱਚ ਰਹਿੰਦੇ ਜਾਂ ਬਾਹਰਲੇ ਮੁਲਕਾਂ ਵਿੱਚ ਵਸਦੇ ਹੋਏ Punjabi Diljit Dosanjh ਨੂੰ ਬਹੁਤ ਪਿਆਰ ਕਰਦੇ ਨੇ। ਉਹਨਾਂ ਦੀ ਇੱਕ ਨਵੀਂ ਆਈ ਮੂਵੀ Punjab ਪਚਾਨਵੇਂ, ਜੋ ਕਿ ਸਰਕਾਰ ਨੇ ਬੈਨ ਕਰ ਦਿੱਤੀ ਹੈ। ਪਹਿਲਾਂ ਤਾਂ Diljit Dosanjh ਨੂੰ ਇਸ ਬਾਰੇ ਕਿਹਾ ਗਿਆ ਕਿ ਜਿਨ੍ਹਾਂ ਸ਼ਖਸੀਅਤਾਂ ਦਾ ਇਹਨਾਂ ਦੇ ਵਿੱਚ ਜ਼ਿਕਰ ਕੀਤਾ ਗਿਆ, ਉਹਨਾਂ ਦੇ ਅਸਲੀ ਨਾਂ ਹਟਾ ਦਿੱਤੇ ਜਾਣ, ਭਾਵ ਕਿ ਇੱਕ ਸੌ ਵੀਹ ਕੱਟ ਇਸ ਫਿਲਮ ਵਿੱਚ ਲਾ ਦਿੱਤੇ ਜਾਣ, ਉਸ ਤੋਂ ਬਾਅਦ ਇਹ ਫਿਲਮ ਸੈਂਸਰ ਬੋਰਡ ਤੋਂ ਪਾਸ ਹੋਏਗੀ। ਪਰ ਉਹ ਕੱਟ ਨਾ ਲੱਗਣ ਕਾਰਨ ਭਾਰਤ ਸਰਕਾਰ ਨੇ ਇਹ ਫਿਲਮ Punjab ਦੇ ਸਿਨੇਮਿਆਂ ਵਿੱਚ ਲੱਗਣ ਤੋਂ ਬੈਨ ਕਰ ਦਿੱਤੀ। ਕਿਉਂ ਬੈਨ ਕਰ ਦਿੱਤੀ? ਕੀ ਉਹ ਵਜ੍ਹਾ ਸੀ? ਕਿਹੜੀ ਉਹ ਸ਼ਖਸੀਅਤ ਸੀ ਜਿਸ ਦੇ ਆਧਾਰ ਤੇ ਇਹ ਫਿਲਮ ਬਣੀ ਹੋਈ ਹੈ, ਜਿਸ ਦੇ ਕਾਰਨ ਭਾਰਤ ਸਰਕਾਰ ਨੂੰ ਜਾਂ Punjab ਸਰਕਾਰ ਨੂੰ ਇਹ ਖਤਰਾ ਪੈਦਾ ਹੋ ਗਿਆ ਕਿ ਜੇ ਇਹ ਫਿਲਮ Punjab ਦੇ ਸਿਨੇਮਿਆਂ ਦੇ ਵਿੱਚ ਜਾਂ ਬਾਹਰ ਵੱਖ-ਵੱਖ ਸਿਨੇਮਿਆਂ ਦੇ ਵਿੱਚ ਚੱਲਦੀ ਆ ਤਾਂ ਉਹਨਾਂ ਦੀ ਕੋਈ ਪੋਲ ਖੁੱਲ੍ਹ ਜਾਵੇਗੀ? ਆਓ ਜਾਣਦੇ ਹਾਂ ਇਸ Punjab ਪਚਾਨਵੇਂ ਮੂਵੀ ਦਾ ਪੂਰਾ ਸੱਚ। ਗੁਰੂ ਪਿਆਰਿਓ, ਇਹ ਫਿਲਮ ਬਣੀ ਹੈ ਭਾਈ ਜਸਵੰਤ ਸਿੰਘ ਜੀ ਖਾਲੜਾ ਦੀ ਜੀਵਨੀ ਉੱਪਰ। ਸਰਕਾਰ ਵੱਲੋਂ ਝੂਠੇ ਮੁਕਾਬਲੇ ਬਣਾ ਬਣਾ ਕੇ ਸ਼ਹੀਦ ਕੀਤੇ ਨੌਜਵਾਨ ਤੇ ਉਹਨਾਂ ਨੂੰ ਲਵਾਰਸ ਲਾਸ਼ਾਂ ਕਹਿ ਕੇ ਸਾੜ ਦਿੱਤਾ, ਤਾਂ ਉਹਨਾਂ ਲਵਾਰਸ ਲਾਸ਼ਾਂ ਦਾ ਡੇਟਾ ਇਕੱਠਾ ਕਰਨ ਵਾਲੇ ਸਨ ਭਾਈ ਜਸਵੰਤ ਸਿੰਘ ਜੀ ਖਾਲੜਾ, ਜਿਨ੍ਹਾਂ ਨੂੰ ਵੀ ਲਵਾਰਸ ਲਾਸ਼ ਬਣਾ ਦਿੱਤਾ ਗਿਆ। ਆਓ ਹੁਣ ਗੱਲ ਕਰਦੇ ਹਾਂ ਭਾਈ ਜਸਵੰਤ ਸਿੰਘ ਜੀ ਖਾਲੜਾ ਦੀ ਜੀਵਨੀ ਉੱਤੇ। ਭਾਈ Jaswant Singh Khalra ਦਾ ਪਿਛੋਕੜ ਬਹੁਤ ਹੀ ਬਹਾਦਰ ਰਿਹਾ ਹੈ। ਇਹਨਾਂ ਦੇ ਬਾਪ ਦਾਦਿਆਂ ਨੇ ਅਠਾਰਾਂ ਸੌ ਸੰਨ ਵਿੱਚ ਵੀ ਮੁਗਲਾਂ ਦੇ ਨਾਲ ਬਹਾਦਰੀ ਨਾਲ ਜੰਗਾਂ ਕੀਤੀਆਂ ਸਨ ਅਤੇ ਉਹਨਾਂ ਦਾ ਹੀ ਖੂਨ ਭਾਈ Jaswant Singh Khalra ਦੇ ਵਿੱਚ ਦੌੜ ਰਿਹਾ ਸੀ। ਦੋ ਨਵੰਬਰ ਉੱਨੀ ਸੌ ਬਵੰਜਾ ਨੂੰ ਜ਼ਿਲ੍ਹਾ ਤਰਨਤਾਰਨ ਵਿੱਚ ਸਰਦਾਰ ਕਰਤਾਰ ਸਿੰਘ ਜੀ ਦੇ ਘਰ ਭਾਈ ਸਾਹਿਬ ਜੀ ਨੇ ਜਨਮ ਲਿਆ। ਭਾਈ ਸਾਹਿਬ ਦੀ ਮੁੱਢਲੀ ਪੜ੍ਹਾਈ ਤਾਂ ਪਿੰਡ ਦੇ ਸਕੂਲ ਤੋਂ ਹੀ ਪੂਰੀ ਹੋਈ। ਉਸ ਤੋਂ ਬਾਅਦ ਉੱਨੀ ਸੌ ਅਠਾਹਠ ਵਿੱਚ ਉਹ ਤਰਨਤਾਰਨ ਦੇ ਕਾਲਜ ਵਿੱਚ ਪੜ੍ਹਨ ਲਈ ਚਲੇ ਗਏ। ਸੋ ਇਹਨਾਂ ਦੇ ਵਿੱਚ ਸ਼ੁਰੂ ਤੋਂ ਹੀ ਜ਼ੁਲਮ ਦੇ ਖਿਲਾਫ ਲੜਨ ਦੀ ਸੋਚ ਸੀ। ਕਾਲਜ ਵਿੱਚ ਚੱਲਦੀਆਂ ਸਰਗਰਮੀਆਂ ਦੇ ਵਿੱਚ ਭਾਈ ਸਾਹਿਬ ਮੋਢੀ ਬਣ ਕੇ ਹਿੱਸਾ ਲੈਂਦੇ ਸਨ। ਇੱਕ ਵਾਰ ਉੱਨੀ ਸੌ ਬਹੱਤਰ ਵਿੱਚ ਕਿਸੇ ਸਿਨੇਮੇ ਵੱਲੋਂ ਬਲੈਕ ਟਿਕਟਾਂ ਵੇਚੀਆਂ ਗਈਆਂ। ਉਹਨਾਂ ਬਲੈਕ ਟਿਕਟਾਂ ਦੇ ਕਾਰਨ ਵੀ ਭਾਈ ਸਾਹਿਬ ਹੋਣਾਂ ਨੇ ਮੁਜ਼ਾਹਰਾ ਕੀਤਾ। ਜਦੋਂ ਇਹ ਅੰਦੋਲਨ ਪੂਰਾ ਭਖਿਆ, ਪੁਲਿਸ ਵੱਲੋਂ ਕਈ ਸਟੂਡੈਂਟਾਂ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ ਗਈਆਂ। ਇਸ ਦੇ ਕਾਰਨ ਇਹ ਅੰਦੋਲਨ Punjab ਦੇ ਕਈ ਕਾਲਜਾਂ ਦੇ ਵਿੱਚ ਫੈਲ ਗਿਆ ਅਤੇ ਫਿਰ ਇਸ ਘਟਨਾ ਵਿੱਚ ਭਾਈ ਸਾਹਿਬ ਦੀ ਪਹਿਲੀ ਗ੍ਰਿਫਤਾਰੀ ਹੋਈ। ਇਹਨਾਂ ਨੂੰ ਗ੍ਰਿਫਤਾਰ ਕਰਕੇ ਅੰਮ੍ਰਿਤਸਰ ਜੇਲ੍ਹ ਵਿੱਚ ਲਿਆਂਦਾ ਗਿਆ। ਉੱਨੀ ਸੌ ਤਿਹੱਤਰ ਵਿੱਚ ਜਸਵੰਤ ਸਿੰਘ ਜੀ ਜੇਲ੍ਹ ਤੋਂ ਰਿਹਾ ਹੋਏ। ਬਾਹਰ ਆ ਕੇ ਨੌਜਵਾਨ ਭਾਰਤ ਸਭਾ ਦੇ ਨਾਲ ਜੁੜ ਗਏ। ਇਸ ਸਭਾ ਦੇ ਨਾਲ ਜੁੜ ਕੇ ਜਸਵੰਤ ਸਿੰਘ ਜੀ ਨੇ ਕਈ ਥਾਵਾਂ ਤੇ ਛਾਪੇਮਾਰੀ ਕਰਕੇ ਗੋਦਾਮਾਂ ਵਿੱਚੋਂ ਜਮ੍ਹਾਂ ਕੀਤੇ ਖਾਦ ਤੇ ਡੀਜ਼ਲ ਤੇਲ ਕਿਸਾਨਾਂ ਨੂੰ ਸਹੀ ਕੀਮਤ ਤੇ ਉਪਲਬਧ ਕਰਵਾਏ, ਜੋ ਕਿ ਵੱਡੇ ਵਪਾਰੀਆਂ ਦੁਆਰਾ ਜਮ੍ਹਾਂ ਕਰਕੇ ਬਾਅਦ ਵਿੱਚ ਬਲੈਕ ਵਿੱਚ ਵੇਚੇ ਜਾਂਦੇ ਸਨ। ਅਤੇ ਉੱਨੀ ਸੌ ਤਿਹੱਤਰ ਚੁਹੱਤਰ ਦੇ ਵਿੱਚ ਇਹ ਵਰਿਆਮ ਸਿੰਘ ਦੇ ਜ਼ਰੀਏ ਕਮਿਊਨਿਸਟ ਪਾਰਟੀ ਲਹਿਰ ਦੇ ਨਾਲ ਜੁੜੇ। ਉਸ ਵਕਤ ਇਹਨਾਂ ਦਾ ਫਰਜ਼ੀ ਨਾਮ ਜਗਦੀਪ ਸਿੰਘ ਰੱਖਿਆ ਗਿਆ, ਜੋ ਕਿ ਦੋ ਦਹਾਕਿਆਂ ਦੇ ਬਾਅਦ ਜੱਗ ਦਾ ਦੀਪ ਬਣ ਕੇ ਉੱਭਰਿਆ।
ਉੱਨੀ ਸੌ ਚੁਹੱਤਰ ਵਿੱਚ ਇਹਨਾਂ ਨੇ ਹੋਮਗਾਰਡ ਮਹਿਕਮੇ ਦੇ ਵਿੱਚ ਨੌਕਰੀ ਦੀ ਅਪਲਾਈ ਵੀ ਕੀਤਾ, ਨੌਕਰੀ ਮਿਲ ਵੀ ਗਈ, ਪਰ ਨੌਕਰੀ ਕਰਨ ਲਈ ਇਹਨਾਂ ਦਾ ਮਨ ਨਹੀਂ ਮੰਨਿਆ। ਅਸਲ ਵਿੱਚ ਇਹ ਆਪਣੇ ਦੋਸਤਾਂ ਦੇ ਨਾਲ ਕੈਨੇਡਾ ਜਾਣਾ ਚਾਹੁੰਦੇ ਸੀ, ਜਿਸ ਲਈ ਇਹਨਾਂ ਨੇ ਆਪਣੇ ਕਾਗਜ਼ ਪੱਤਰ ਵੀ ਤਿਆਰ ਕਰਵਾ ਲਏ, ਪਰ ਇਹਨਾਂ ਦੇ ਤਿੰਨ ਭਰਾ ਪਹਿਲਾਂ ਹੀ ਵਿਦੇਸ਼ ਵਿੱਚ ਹੋਣ ਕਾਰਨ ਇਹਨਾਂ ਦੇ ਪਿਤਾ ਜੀ ਨੇ ਇਹਨਾਂ ਨੂੰ ਵਿਦੇਸ਼ ਜਾਣ ਤੋਂ ਮਨ੍ਹਾ ਕਰ ਦਿੱਤਾ। ਇਸ ਤੋਂ ਬਾਅਦ ਕੁਝ ਜੀਵਨ ਲੰਘਿਆ ਤਾਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਦੀਆਂ ਸਪੀਚਾਂ ਸੁਣ ਕੇ ਇਹਨਾਂ ਦਾ ਮਨ ਚੇਂਜ ਹੋਇਆ ਅਤੇ ਇਹ ਕਮਿਊਨਿਸਟ ਪਾਰਟੀ ਨੂੰ ਛੱਡ ਕੇ ਬਾਬਾ ਜਰਨੈਲ ਸਿੰਘ ਜੀ ਦੀ ਵਿਚਾਰਧਾਰਾ ਦੇ ਨਾਲ ਆ ਜੁੜੇ। ਉੱਨੀ ਸੌ ਇਕਿਆਸੀ ਦੇ ਵਿੱਚ ਭਾਈ ਜਸਵੰਤ ਸਿੰਘ ਜੀ ਖਾਲੜਾ ਦਾ ਆਨੰਦ ਕਾਰਜ ਬੀਬੀ ਪਰਮਜੀਤ ਕੌਰ ਦੇ ਨਾਲ ਹੋਇਆ। ਉੱਨੀ ਸੌ ਪਚਾਸੀ ਦੇ ਵਿੱਚ ਇਹਨਾਂ ਦੇ ਬੇਟੀ ਹੋਈ ਅਤੇ ਉਸ ਤੋਂ ਬਾਅਦ ਇੱਕ ਬੇਟੇ ਨੇ ਜਨਮ ਲਿਆ। ਉਹਨਾਂ ਦੀ ਪਤਨੀ ਪਰਮਜੀਤ ਕੌਰ ਸ੍ਰੀ ਗੁਰੂ ਨਾਨਕ ਯੂਨੀਵਰਸਿਟੀ ਦੇ ਵਿੱਚ ਨੌਕਰੀ ਕਰਦੀ ਸੀ, ਉਸ ਨੂੰ ਉੱਥੇ ਨੌਕਰੀ ਮਿਲੀ ਸੀ, ਜਿਸ ਦੇ ਕਾਰਨ ਭਾਈ ਸਾਹਿਬ ਆਪਣੀਆਂ ਗਤੀਵਿਧੀਆਂ ਅਤੇ ਅੰਦੋਲਨਾਂ ਦੇ ਵਿੱਚ ਸ਼ਾਮਲ ਹੁੰਦੇ ਰਹਿੰਦੇ ਸਨ। ਇਹਨਾਂ ਦੀਆਂ ਗਤੀਵਿਧੀਆਂ ਉੱਤੇ ਸਰਕਾਰ ਦੀ ਹਮੇਸ਼ਾ ਹੀ ਅੱਖ ਰਹਿੰਦੀ ਸੀ। ਗਿਆਰਾਂ ਮਈ ਉੱਨੀ ਸੌ ਇਕਾਨਵੇਂ ਨੂੰ ਭਾਈ ਸਾਹਿਬ ਆਪਣੇ ਛੋਟੇ ਭਰਾ ਕੋਲ ਇੰਗਲੈਂਡ ਪਹੁੰਚੇ। ਇੰਗਲੈਂਡ ਜਾ ਕੇ ਇਹਨਾਂ ਨੂੰ ਪਤਾ ਲੱਗਿਆ ਕਿ ਜੇ ਉਹ ਯੂਕੇ ਨਾ ਆਉਂਦੇ ਤਾਂ ਪੁਲਿਸ ਵੱਲੋਂ ਉਹਨਾਂ ਦੀ ਗ੍ਰਿਫਤਾਰੀ ਦੀ ਪੂਰੀ ਤਿਆਰੀ ਖਿੱਚੀ ਹੋਈ ਸੀ। ਇੰਗਲੈਂਡ ਵਿੱਚ ਆ ਕੇ ਭਾਈ ਸਾਹਿਬ ਨੇ ਆਪਣਾ ਮਨ ਬਣਾਇਆ ਕਿ ਜੋ ਸਰਕਾਰ ਨੇ Punjab ਦੇ ਵਿੱਚ ਲੋਕਾਂ ਉੱਤੇ ਤਸ਼ੱਦਦ ਕਹਿਰ ਢਾਇਆ ਹੈ, ਉਸ ਕੀਤੇ ਹੋਏ ਕਹਿਰ ਨੂੰ ਆਪਣੇ ਲੇਖਾਂ ਦੇ ਰਾਹੀਂ ਕੌਮਾਂਤਰੀ ਪੱਧਰ ਉੱਤੇ ਪਹੁੰਚਾਇਆ ਜਾਵੇ। ਇੰਗਲੈਂਡ ਵਿੱਚ ਭਾਈ ਸਾਹਿਬ ਜੀ ਰਸਾਲਿਆਂ ਵਿੱਚ ਅਤੇ ਅਖਬਾਰਾਂ ਦੇ ਵਿੱਚ ਆਪਣੇ ਲੇਖ ਲਿਖਵਾਉਂਦੇ ਰਹੇ ਅਤੇ ਜੋ ਕੁਝ ਵੀ Punjab ਦੇ ਵਿੱਚ ਪਿਛਲੇ ਕੁਝ ਸਾਲਾਂ ਤੋਂ ਵਾਪਰਿਆ ਜਾਂ ਵਾਪਰ ਰਿਹਾ ਸੀ, ਉਹ ਉਹਨਾਂ ਨੇ ਆਪਣੇ ਲੇਖਾਂ ਦੇ ਰਾਹੀਂ ਖੁੱਲ੍ਹ ਕੇ ਇੰਗਲੈਂਡ ਦੇ ਲੋਕਾਂ ਤੱਕ ਪਹੁੰਚਾਇਆ। ਪਰ ਇਹਨਾਂ ਦੇ ਕੋਲ ਇੰਗਲੈਂਡ ਦਾ ਵੀਜ਼ਾ ਸਿਰਫ ਛੇ ਮਹੀਨਿਆਂ ਦਾ ਸੀ, ਪਰ ਇਹਨਾਂ ਦੇ ਭਰਾ ਨੇ ਇਹਨਾਂ ਨੂੰ Punjab ਵਾਪਸ ਨਹੀਂ ਆਉਣ ਦਿੱਤਾ ਅਤੇ ਵੀਜ਼ਾ ਐਕਸਟੈਂਡ ਕਰਕੇ ਛੇ ਮਹੀਨੇ ਹੋਰ ਵਧਾ ਦਿੱਤਾ ਗਿਆ। Punjab ਵਿੱਚ ਭਾਈ ਸਾਹਿਬ ਉੱਤੇ ਖਤਰਾ ਬਣਿਆ ਹੋਇਆ ਸੀ, ਇਸ ਕਰਕੇ ਉਹਨਾਂ ਨੂੰ ਵੀਜ਼ਾ ਐਕਸਟੈਂਡ ਕਰਾਉਣਾ ਪਿਆ। ਇੱਧਰ Punjab ਵਿੱਚ ਉੱਨੀ ਸੌ ਬਾਨਵੇਂ ਦੀਆਂ ਚੋਣਾਂ ਵਿੱਚ ਬੇਅੰਤ ਸਿੰਘ ਦੀ, ਸਿੰਘ ਨਹੀਂ ਕਹਿਣਾ ਚਾਹੀਦਾ, ਬੇਅੰਤ ਬੁੱਚੜ ਦੀ ਅਗਵਾਈ ਹੇਠ ਕਾਂਗਰਸ ਦੀ ਸਰਕਾਰ ਆਈ, ਜਿਸ ਨੂੰ ਧੱਕੇ ਦੇ ਨਾਲ ਬਣੀ ਸਰਕਾਰ ਵੀ ਆਖਿਆ ਜਾਂਦਾ ਸੀ, ਕਿਉਂਕਿ ਉੱਨੀ ਸੌ ਬਾਨਵੇਂ ਦੇ ਵਿੱਚ ਖਾੜਕੂ ਸਿੰਘਾਂ ਦੇ ਕਹਿਣ ਤੇ ਲੋਕਾਂ ਨੇ ਵੋਟਾਂ ਨਹੀਂ ਸੀ ਪਾਈਆਂ। ਸਿਰਫ Punjab ਵਿੱਚ ਬੱਤੀ ਲੱਖ ਵੋਟਰਾਂ ਨੇ ਵੋਟ ਕੀਤੀ ਸੀ, ਜਿਨ੍ਹਾਂ ਵਿੱਚੋਂ ਕਾਂਗਰਸ ਨੂੰ ਸਿਰਫ ਤੇਰਾਂ ਲੱਖ ਵੋਟਾਂ ਪਈਆਂ ਸਨ। Punjab ਦੇ ਇਤਿਹਾਸ ਵਿੱਚ ਇਸ ਤੋਂ ਪਹਿਲਾਂ ਕਦੇ ਵੀ ਇੰਨੀਆਂ ਘੱਟ ਵੋਟਾਂ ਦੇ ਨਾਲ ਸਰਕਾਰ ਨਹੀਂ ਸੀ ਚੁਣੀ ਗਈ, ਇਸੇ ਕਰਕੇ ਇਸ ਨੂੰ ਧੱਕੇ ਨਾਲ ਬਣੀ ਸਰਕਾਰ ਕਿਹਾ ਜਾਣ ਲੱਗਾ। ਹੁਣ ਕੇਂਦਰ ਦੀਆਂ ਹਦਾਇਤਾਂ ਅਨੁਸਾਰ Punjab ਵਿੱਚ ਸੀ ਆਰ ਪੀ ਐਫ ਨੂੰ ਅਤੇ Punjab ਪੁਲਿਸ ਨੂੰ ਖਾੜਕੂਆਂ ਅਤੇ ਆਮ ਲੋਕਾਂ ਉੱਤੇ ਸ਼ਰੇਆਮ ਕਹਿਰ ਢਾਉਣ ਦੀ ਆਗਿਆ ਦਿੱਤੀ ਗਈ ਅਤੇ ਹੁਕਮ ਕੀਤਾ ਗਿਆ ਕਿ ਵੀਹ ਸਾਲ ਤੋਂ ਲੈ ਕੇ ਚੌਂਤੀ ਪੈਂਤੀ ਸਾਲ ਤੱਕ ਦਾ ਕੋਈ ਵੀ ਨੌਜਵਾਨ ਬਖਸ਼ਿਆ ਨਾ ਜਾਵੇ। ਬੇਲਗਾਮ ਹੋਏ ਸਰਕਾਰੀ ਅਫਸਰਾਂ ਨੇ ਇੱਕ ਇੱਕ ਕਰਕੇ ਕਈ ਸਿੱਖ ਯੋਧੇ ਤੇ ਕਈ ਸਿੱਖ ਨੌਜਵਾਨ, ਸਿੱਖ ਬੀਬੀਆਂ, ਬਜ਼ੁਰਗ, ਬੱਚਿਆਂ ਨੂੰ ਆਪਣਾ ਸ਼ਿਕਾਰ ਬਣਾਇਆ ਅਤੇ ਕੋਹ ਕੋਹ ਕੇ ਕਤਲ ਕਰ ਦਿੱਤਾ ਗਿਆ। ਉਸ ਸਮੇਂ ਪੁਲਿਸ ਵਾਲਿਆਂ ਨੇ ਇਹੋ ਜਿਹਾ ਮਾਹੌਲ ਬਣਾ ਦਿੱਤਾ ਸੀ ਕਿ ਹਰ ਕੋਈ ਘਰੋਂ ਬਾਹਰ ਜਾਣ ਤੋਂ ਡਰਦਾ ਸੀ।
ਹਰ ਨੌਜਵਾਨ ਜੇ ਘਰੋਂ ਨਿਕਲਦਾ ਸੀ ਤਾਂ ਇਹੀ ਸੋਚ ਕੇ ਨਿਕਲਦਾ ਸੀ ਕਿ ਅੱਜ ਸ਼ਾਇਦ ਹੀ ਮੈਂ ਘਰ ਵਾਪਸ ਆਵਾਂ। ਜੇ ਕੋਈ ਆਪਣੇ ਖੇਤ ਪੱਠੇ ਵੱਢਣ ਜਾਂਦਾ ਸੀ ਤਾਂ ਉਸ ਨੂੰ ਆਪਣੇ ਖੇਤਾਂ ਵਿੱਚੋਂ ਚੁੱਕ ਲਿਆ ਜਾਂਦਾ ਸੀ। ਜੇ ਕੋਈ ਦੁੱਧ ਪਾਉਣ ਵਾਸਤੇ ਜਾਂਦਾ ਤਾਂ ਡੈਰੀਆਂ ਤੋਂ ਚੁੱਕ ਲਿਆ ਜਾਂਦਾ। ਜੇ ਕੋਈ ਕਾਲਜ ਪੜ੍ਹਨ ਵਾਸਤੇ ਜਾਂਦਾ ਤੇ ਉੱਥੋਂ ਚੁੱਕ ਲਿਆ ਜਾਂਦਾ। ਬੱਸਾਂ ਦੇ ਵਿੱਚੋਂ ਵੀ ਸਿੱਖ ਨੌਜਵਾਨਾਂ ਨੂੰ ਉਤਾਰ ਉਤਾਰ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਜਿਸ ਤੇ ਵੀ ਸਿਰ ਤੇ ਪੱਗ ਬੰਨੀ ਵੇਖੀ ਜਾਂਦੀ ਜਾਂ ਉਸ ਦੇ ਕੇਸ ਦਾੜ੍ਹੀ ਵੇਖੇ ਜਾਂਦੇ ਤਾਂ ਉਸ ਨੂੰ ਚੱਕ ਲੈਂਦੇ ਅਤੇ ਕੁਝ ਦਿਨਾਂ ਬਾਅਦ ਉਸ ਦਾ ਝੂਠਾ ਮੁਕਾਬਲਾ ਬਣਾ ਕੇ ਉਸ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਅਤੇ ਉਸ ਤੋਂ ਬਾਅਦ ਜਾਂ ਤਾਂ ਕਿਸੇ ਡਰੇਨ ਵਿੱਚ ਰੋੜ੍ਹ ਦਿੱਤਾ ਜਾਂਦਾ ਅਤੇ ਜਾਂ ਵੱਢ ਕੇ ਕਿਸੇ ਦਰਿਆ ਵਿੱਚ ਸੁੱਟ ਦਿੱਤਾ ਜਾਂਦਾ ਜਾਂ ਫਿਰ ਲਵਾਰਸ ਲਾਸ਼ ਕਹਿ ਕੇ ਸਾੜ ਦਿੱਤਾ ਜਾਂਦਾ ਸੀ। ਇੰਗਲੈਂਡ ਵਿੱਚ ਭਾਈ ਜਸਵੰਤ ਸਿੰਘ ਜੀ ਖਾਲੜਾ ਨੂੰ ਭਾਵੇਂ ਕੁਝ ਹੋਰ ਮਹੀਨੇ ਰਹਿਣ ਦੀ ਪ੍ਰਵਾਨਗੀ ਮਿਲ ਗਈ ਸੀ, ਪਰ ਉਹਨਾਂ ਨੇ ਖਤਰੇ ਨੂੰ ਜਾਣਦਿਆਂ ਹੋਇਆਂ ਵੀ Punjab ਆਉਣ ਦਾ ਮਨ ਬਣਾ ਲਿਆ। ਭਾਵੇਂ ਕਿ ਉਹ ਇੰਗਲੈਂਡ ਰਹਿ ਕੇ ਵੀ ਲੜ ਸਕਦੇ ਸੀ, ਪਰ Punjab ਵਿੱਚ ਹੁੰਦੇ ਤਸ਼ੱਦਦ ਨੂੰ ਵੇਖ ਕੇ ਉਹਨਾਂ ਦੇ ਮਨ ਵਿੱਚ ਇੱਕ ਰੋਹ ਸੀ, ਇੱਕ ਜਜ਼ਬਾ ਸੀ। ਹੁਣ ਉਹਨਾਂ ਦੇ ਮਨ ਵਿੱਚੋਂ ਡਰ ਭੈ ਮੁੱਕ ਚੁੱਕਾ ਸੀ। ਉਹ ਚਾਹੁੰਦੇ ਸੀ ਕਿ ਜੇ ਦੁਨੀਆ ਭਰ ਵਿੱਚ ਸਿੱਖਾਂ ਉੱਤੇ ਹੁੰਦੇ ਜ਼ੁਲਮ ਦਾ ਮੁੱਦਾ ਚੁੱਕਣਾ ਤਾਂ ਉਹਨਾਂ ਨੂੰ ਵੱਧ ਤੋਂ ਵੱਧ ਸਬੂਤ ਜਟਾਉਣੇ ਪੈਣਗੇ। ਪਰ Punjab ਦੇ ਵਿੱਚ ਕੇ ਪੀ ਐਸ ਗਿੱਲ ਨੇ ਆਪਣਾ ਆਤੰਕ ਮਚਾਇਆ ਹੋਇਆ ਸੀ। ਇਹ ਦਹਿਸ਼ਤਗਰਦੀ ਪੁਲਸੀਏ ਖਾੜਕੂਆਂ ਦੇ ਨਾਲ ਮੱਥਾ ਲਾਉਣ ਤੋਂ ਤਾਂ ਡਰਦੇ ਸੀ, ਪਰ ਬੇਕਸੂਰ ਸਿੱਖਾਂ ਨੂੰ ਮਾਰ ਕੇ ਆਪਣੇ ਮੋਢਿਆਂ ਤੇ ਸਟਾਰਾਂ ਦੀ ਗਿਣਤੀ ਨੂੰ ਵਧਾ ਰਹੇ ਸੀ। ਇਹ ਸਾਰੀ ਖੋਜ ਕਿਵੇਂ ਹੋਈ, ਇਸ ਨੂੰ ਸਰਦਾਰ Jaswant Singh Khalra ਦੀ ਆਪਣੀ ਜ਼ੁਬਾਨੀ ਦੱਸਣਾ ਸ਼ਾਇਦ ਜ਼ਿਆਦਾ ਦਰੁਸਤ ਰਹੇਗਾ। ਅਪ੍ਰੈਲ ਉੱਨੀ ਸੌ ਪਚਾਨਵੇਂ ਦੇ ਆਪਣੇ ਪ੍ਰਦੇਸ਼ ਦੌਰੇ ਸਮੇਂ ਉਹਨਾਂ ਨੇ ਇਸ ਦੀ ਜਾਣਕਾਰੀ ਦਿੱਤੀ ਸੀ। ਉਹਨਾਂ ਨੇ ਆਪਣੀ ਇੱਕ ਸਪੀਚ ਵਿੱਚ ਦੱਸਿਆ ਸੀ ਕਿ ਅਠਾਈ ਫਰਵਰੀ ਉੱਨੀ ਸੌ ਬਾਨਵੇਂ ਨੂੰ ਪੰਜਾਹ ਘੰਟੇ ਲਗਾਤਾਰ ਚੱਲੇ ਮੁਕਾਬਲੇ ਤੋਂ ਬਾਅਦ ਜਦੋਂ ਬਾਬਾ ਗੁਰਬਚਨ ਸਿੰਘ ਮਾਨੋ ਚਾਹਲ ਨੇ ਸ਼ਹਾਦਤ ਦਾ ਜਾਮ ਪੀਤਾ ਤਾਂ ਇਸ ਜੁਝਾਰੂ ਦੇ ਅੰਤਿਮ ਸੰਸਕਾਰ ਦੀਆਂ ਰਸਮਾਂ ਦਾ ਮਾਮਲਾ ਇੱਕ ਬਹਿਸ ਦਾ ਵਿਸ਼ਾ ਬਣ ਗਿਆ ਸੀ। ਇਸ ਮਾਮਲੇ ਵਿੱਚ ਪਹਿਲੀ ਵਾਰ ਦਮਦਮੀ ਟਕਸਾਲ ਅਤੇ ਦਮਨ ਵਿਰੋਧੀ ਫਰੰਟ ਵੱਲੋਂ ਸੰਸਕਾਰ ਕਰਨ ਲਈ ਬਾਬੇ ਦੀ ਦੇਹ ਦੀ ਮੰਗ ਕਰਕੇ ਸਰਕਾਰ ਨੂੰ ਕਸੂਤੀ ਸਥਿਤੀ ਵਿੱਚ ਫਸਾ ਦਿੱਤਾ ਸੀ, ਕਿਉਂਕਿ ਪਹਿਲਾਂ ਆਮ ਕਰਕੇ ਪੁਲਿਸ ਕਹਿੰਦੀ ਸੀ ਕਿ ਖਾੜਕੂਆਂ ਦੀਆਂ ਮ੍ਰਿਤਕ ਦੇਹਾਂ ਦਾ ਕੋਈ ਵੀ ਵਾਰਸ ਨਹੀਂ ਬਣਦਾ, ਪਰ ਬਾਬੇ ਦੀ ਦੇਹ ਨੂੰ ਵਾਰਸਾਂ ਨੂੰ ਸੌਂਪਣ ਦੀ ਜਗ੍ਹਾ ਮਿਊਂਸੀਪਲ ਸ਼ਮਸ਼ਾਨ ਘਾਟ ਤਰਨਤਾਰਨ ਵਿੱਚ ਅਗਨਭੇਟ ਕਰ ਦਿੱਤਾ ਗਿਆ। ਜਦੋਂ ਭਾਈ ਸਾਹਿਬ ਹੋਣਾਂ ਨੇ ਇਸ ਮਾਮਲੇ ਦੀ ਜਾਂਚ ਕੀਤੀ ਤਾਂ ਪਤਾ ਲੱਗ ਗਿਆ ਕਿ ਬਾਬਾ ਜੀ ਦੀ ਲਾਸ਼ ਲਵਾਰਸ ਕਰਾਰ ਦੇ ਕੇ ਅਗਨ ਭੇਟ ਕਰ ਦਿੱਤੀ ਗਈ ਸੀ। ਇਸ ਲਵਾਰਸ ਕਰਾਰ ਦੇਣ ਦੀ ਪ੍ਰਕਿਰਿਆ ਤੋਂ ਸੇਧ ਲੈ ਕੇ ਭਾਈ ਸਾਹਿਬ Jaswant Singh Khalra ਹੁਣਾਂ ਨੇ ਇੱਕ ਹੋਰ ਸਵਾਲ ਦਾ ਜਵਾਬ ਲੱਭਣਾ ਸ਼ੁਰੂ ਕੀਤਾ ਕਿ ਇਸ ਤਰ੍ਹਾਂ ਦੀਆਂ ਦੇਹਾਂ ਦੀ ਅਸਲ ਸੱਚਾਈ ਕਹਾਣੀ ਕੀ ਹੈ। ਭਾਈ ਸਾਹਿਬ ਆਪਣੇ ਦੋ ਦੋਸਤਾਂ ਦੇ ਪਰਿਵਾਰਾਂ ਨੂੰ ਲੱਭਣ ਦਾ ਯਤਨ ਕਰ ਰਹੇ ਸੀ।
ਉਹਨਾਂ ਦੀ ਜਾਂਚ ਕਰ ਰਹੇ ਸੀ, ਪਰ ਉਹਨਾਂ ਨੂੰ ਸ਼ੱਕ ਸੀ ਕਿ ਉਹਨਾਂ ਨੂੰ ਵੀ ਪੁਲਿਸ ਨੇ ਸ਼ਹੀਦ ਕਰਕੇ ਉਹਨਾਂ ਦੀਆਂ ਲਾਸ਼ਾਂ ਨੂੰ ਵੀ ਲਵਾਰਸ ਕਰਾਰ ਦੇ ਕੇ ਸਾੜ ਦਿੱਤਾ ਹੋਣਾ। ਇਹਨਾਂ ਵਿੱਚੋਂ ਉਹਨਾਂ ਦਾ ਇੱਕ ਦੋਸਤ ਅੰਮ੍ਰਿਤਸਰ ਕੇਂਦਰੀ ਸਹਿਕਾਰੀ ਬੈਂਕ ਦਾ ਡਾਇਰੈਕਟਰ ਬਾਬਾ ਪਿਆਰਾ ਸਿੰਘ ਸੀ ਤੇ ਦੂਸਰਾ ਬੈਂਕ ਡਾਇਰੈਕਟਰ ਅਮਰੀਕ ਸਿੰਘ ਮੱਤੇਵਾਲ ਸੀ। ਪੁਲਿਸ ਵੱਲੋਂ ਹੋਰਨਾਂ ਵਾਂਗ ਇਹਨਾਂ ਨੂੰ ਵੀ ਘਰੋਂ ਚੁੱਕਿਆ ਗਿਆ ਸੀ ਤੇ ਪੁਲਿਸ ਦੱਸ ਹੀ ਨਹੀਂ ਸੀ ਰਹੀ ਕਿ ਉਹ ਕਿੱਥੇ ਹਨ। ਬਾਬਾ ਮਾਨੋ ਚਾਹਲ ਦੀ ਦੇਹ ਨੂੰ ਲਵਾਰਸ ਕਰਾਰ ਦੇਣ ਦੀ ਘਟਨਾ ਤੋਂ ਬਾਅਦ ਭਾਈ ਸਾਹਿਬ ਨੂੰ ਸ਼ੱਕ ਹੋਇਆ ਕਿ ਇਹਨਾਂ ਦੀਆਂ ਦੇਹਾਂ ਕਿਸੇ ਸ਼ਮਸ਼ਾਨ ਘਾਟ ਵਿੱਚੋਂ ਮਿਲ ਸਕਦੀਆਂ ਹਨ। ਤਾਂ ਆਖਰ ਭਾਈ Jaswant Singh Khalra ਜੀ ਨੇ ਅੰਮ੍ਰਿਤਸਰ ਦੇ ਦੁਰਗਿਆਣਾ ਮੰਦਿਰ ਸ਼ਮਸ਼ਾਨ ਘਾਟ ਵਿੱਚੋਂ ਇਹ ਲਾਸ਼ਾਂ ਦਾ ਵੇਰਵਾ ਲੱਭ ਲਿਆ। ਉੱਨੀ ਸੌ ਬਾਨਵੇਂ ਦੇ ਇੱਕ ਸਾਲ ਅੰਦਰ ਹੀ ਇਸ ਸ਼ਮਸ਼ਾਨ ਘਾਟ ਵਿੱਚ ਪੁਲਿਸ ਨੇ ਤਿੰਨ ਸੌ ਲਾਸ਼ਾਂ ਅਣਪਛਾਤੀਆਂ ਤੇ ਲਵਾਰਸ ਕਹਿ ਕੇ ਸਾੜੀਆਂ ਸਨ। ਇਹਨਾਂ ਲਾਸ਼ਾਂ ਦੀ ਛਾਣਬੀਣ ਅਤੇ ਪਤਾ ਕੀਤੇ ਸਿੰਘਾਂ ਦੀਆਂ ਲਾਸ਼ਾਂ ਮਿਲਣ ਨਾਲ ਭਾਈ ਸਾਹਿਬ ਨੂੰ ਅੰਮ੍ਰਿਤਸਰ ਜ਼ਿਲ੍ਹੇ ਦੇ ਦੋ ਹਜ਼ਾਰ ਪਰਿਵਾਰਾਂ ਦੇ ਇੱਕ ਸਵਾਲ ਦਾ ਜਵਾਬ ਲੱਭ ਗਿਆ ਤੇ ਪੁਲਿਸ ਵੱਲੋਂ ਲਾਪਤਾ ਕੀਤੇ ਗਏ ਨੌਜਵਾਨ ਕਿੱਧਰ ਚਲੇ ਗਏ। ਜਦੋਂ ਭਾਈ Jaswant Singh Khalra ਦੀ ਟੀਮ ਵੱਲੋਂ ਇਹਨਾਂ ਦੋ ਹਜ਼ਾਰ ਨੌਜਵਾਨਾਂ ਦੀਆਂ ਲਾਸ਼ਾਂ ਦੀ ਅਸਲ ਕਹਾਣੀ ਬਾਰੇ ਪ੍ਰੈਸ ਨੂੰ ਰਿਪੋਰਟ ਜਾਰੀ ਕੀਤੀ ਤਾਂ ਪੁਲਿਸ ਮੁਖੀ ਕੇ ਪੀ ਐਸ ਗਿੱਲ ਵੱਲੋਂ ਇਸ ਰਿਪੋਰਟ ਨੂੰ ਨਕਾਰਨ ਦੀ ਕੋਸ਼ਿਸ਼ ਕੀਤੀ ਗਈ, ਇਹ ਕਹਿ ਕੇ ਕਿ ਇਹ ਰਿਪੋਰਟ ਤੱਥਾਂ ਦੇ ਆਧਾਰਿਤ ਨਹੀਂ ਅਤੇ ਲੋਕਾਂ ਨੂੰ ਗੁੰਮਰਾਹ ਕਰਨ, ਪੁਲਿਸ ਦਾ ਮਨੋਬਲ ਡੇਗਣ ਅਤੇ ਖਾੜਕੂਆਂ ਦਾ ਸਮਰਥਨ ਕਰਨ ਦੀ ਇੱਕ ਸਾਜ਼ਿਸ਼ ਹੈ। ਉਸ ਨੇ ਇਹ ਵੀ ਦਾਅਵਾ ਕੀਤਾ ਕਿ ਲਾਪਤਾ ਨੌਜਵਾਨ ਤਾਂ ਵਿਦੇਸ਼ਾਂ ਵਿੱਚ ਦਿਹਾੜੀਆਂ ਕਰ ਰਹੇ ਹਨ, ਪੁਲਿਸ ਨੇ ਉਹਨਾਂ ਨੂੰ ਕੁਝ ਨਹੀਂ ਕੀਤਾ। ਭਾਈ Jaswant Singh Khalra ਦੇ ਸਾਹਮਣੇ ਇਹ ਇੱਕ ਨਵੀਂ ਚੁਣੌਤੀ ਆ ਖੜ੍ਹੀ ਹੋਈ ਸੀ, ਪਰ ਭਾਈ ਸਾਹਿਬ ਨੇ ਇਸ ਚੁਣੌਤੀ ਨੂੰ ਵੀ ਕਬੂਲ ਕੀਤਾ। ਭਾਈ Jaswant Singh Khalra ਜੀ ਸਾਰੇ ਤੱਥਾਂ ਨੂੰ ਤਰਤੀਬਵਾਰ ਇਕੱਤਰ ਕਰਨ ਵਿੱਚ ਜੁਟ ਗਏ। ਪਿਛਲੇ ਦਸ ਸਾਲਾਂ ਤੋਂ ਕੰਮ ਕਰਦੇ ਹੋਰ ਮਨੁੱਖੀ ਅਧਿਕਾਰੀ ਸੰਗਠਨਾਂ ਦੀਆਂ ਰਿਪੋਰਟਾਂ ਅਤੇ ਪ੍ਰੈਸ਼ਰ ਰਿਪੋਰਟਾਂ ਦੇ ਆਧਾਰ ਤੇ ਭਾਈ ਸਾਹਿਬ ਕੋਲ ਇਕੱਲੇ ਅੰਮ੍ਰਿਤਸਰ ਦੇ ਲਾਪਤਾ ਦੋ ਹਜ਼ਾਰ ਨੌਜਵਾਨਾਂ ਦੀ ਸੂਚੀ ਸੀ। ਭਾਈ ਸਾਹਿਬ ਜੀ ਇਸ ਗੱਲ ਤੋਂ ਹੈਰਾਨ ਸਨ ਕਿ ਇਕੱਲੇ ਅੰਮ੍ਰਿਤਸਰ ਜ਼ਿਲ੍ਹੇ ਦੇ ਤਿੰਨ ਸ਼ਹਿਰਾਂ ਦੇ ਮਿਊਨਿਸਪਲ ਸ਼ਮਸ਼ਾਨ ਘਾਟਾਂ ਵਿੱਚ ਹੀ ਲਵਾਰਸ ਕਰਾਰ ਦਿੱਤੀਆਂ ਗਈਆਂ ਲਾਸ਼ਾਂ ਦੀ ਗਿਣਤੀ ਛੇ ਹਜ਼ਾਰ ਸਤਾਰਾਂ ਸੀ ਤੇ ਸਮੁੱਚੇ Punjab ਵਿੱਚ ਇਹ ਗਿਣਤੀ ਘੱਟ ਤੋਂ ਘੱਟ ਪੱਚੀ ਹਜ਼ਾਰ ਤੋਂ ਉੱਪਰ ਵੀ ਹੋ ਸਕਦੀ ਹੈ। ਮਿਊਨਿਸਪਲ ਕਮੇਟੀਆਂ ਦੇ ਕਾਨੂੰਨ ਮੁਤਾਬਕ ਸ਼ਹਿਰ ਅੰਦਰ ਮਿਲਣ ਵਾਲੀ ਹਰੇਕ ਲਵਾਰਸ ਲਾਸ਼ ਦਾ ਸੰਸਕਾਰ ਕਮੇਟੀ ਨੇ ਆਪਣੀ ਫੰਡ ਵਿੱਚੋਂ ਕਰਨਾ ਹੁੰਦਾ, ਪਰ ਨਾਲ ਹੀ ਇਸ ਲਾਸ਼ ਬਾਰੇ ਪੁਲਿਸ ਕਾਰਵਾਈ ਵੀ ਮੁਕੰਮਲ ਕਰਨੀ ਜ਼ਰੂਰੀ ਹੁੰਦੀ ਹੈ ਤੇ ਉਸ ਦਾ ਪੋਸਟਮਾਰਟਮ ਵੀ ਜ਼ਰੂਰੀ ਹੁੰਦਾ। ਮੈਡੀਕਲ ਵਿਭਾਗ ਦੇ ਪੋਸਟਮਾਰਟਮ ਮੁਤਾਬਕ ਜੇਕਰ ਕਿਸੇ ਲਵਾਰਸ ਲਾਸ਼ ਦਾ ਕੋਈ ਵਾਰਸ ਨਹੀਂ ਮਿਲਦਾ ਤਾਂ ਉਸ ਦੀ ਫੋਟੋ ਤੇ ਸ਼ਨਾਖਤੀ ਨਿਸ਼ਾਨੀਆਂ ਆਉਣ ਵਾਲੇ ਸਮੇਂ ਲਈ ਸੁਰੱਖਿਅਤ ਰੱਖੀਆਂ ਜਾਂਦੀਆਂ ਸਨ ਤੇ ਪੁਲਿਸ ਨੂੰ ਨਿਯਮਾਂ ਮੁਤਾਬਕ ਇਹਨਾਂ ਫੋਟੋਆਂ ਦੇ ਇਸ਼ਤਿਹਾਰ ਜਨਤਾ ਵਾਸਤੇ ਜਾਰੀ ਕਰਨੇ ਜ਼ਰੂਰੀ ਹੁੰਦੇ ਹਨ। ਪਰ ਪੁਲਿਸ ਵੱਲੋਂ ਨਜਾਇਜ਼ ਹਿਰਾਸਤ ਵਿੱਚ ਰੱਖੇ ਹਜ਼ਾਰਾਂ ਸਿੱਖਾਂ ਨੂੰ ਵੱਖ-ਵੱਖ ਤਰ੍ਹਾਂ ਕਤਲ ਕਰਕੇ ਇਹਨਾਂ ਦੀਆਂ ਲਾਸ਼ਾਂ ਮਿਊਨਿਸਪਲ ਸ਼ਮਸ਼ਾਨ ਘਾਟ ਵਿੱਚ ਸੁੱਟ ਦਿੱਤੀਆਂ ਜਾਂਦੀਆਂ ਸਨ ਅਤੇ ਕਾਨੂੰਨੀ ਕਾਰਵਾਈ ਦੀ ਰਸਮ ਪੂਰੀ ਕਰਨ ਲਈ ਗਲਤ ਮਲਤ ਐਫ ਆਈ ਆਰ ਤੇ ਮਾੜਾ ਮੋਟਾ ਪੋਸਟਮਾਰਟਮ ਕਰਕੇ ਰਫਾ ਦਫਾ ਕਰ ਦਿੱਤਾ ਜਾਂਦਾ ਸੀ। ਕੁਝ ਨੌਜਵਾਨਾਂ ਦੇ ਸਿਰਾਂ ਤੇ ਰੱਖੇ ਇਨਾਮ ਪ੍ਰਾਪਤ ਕਰਨ ਖਾਤਰ ਉਹਨਾਂ ਦੇ ਨਾਂ ਦਰਜ ਕਰ ਦਿੱਤੇ ਜਾਂਦੇ ਸਨ ਅਤੇ ਬਾਕੀ ਲਾਸ਼ਾਂ ਅਣਪਛਾਤੀਆਂ ਲਾਸ਼ਾਂ ਕਰਾਰ ਦੇ ਕੇ ਸਾਰੇ Punjab ਵਿੱਚੋਂ ਪੱਚੀ ਹਜ਼ਾਰ ਦੇ ਲਗਭਗ ਲਾਸ਼ਾਂ ਪੁਲਿਸ ਵੱਲੋਂ ਸੰਸਕਾਰ ਕਰਨ ਲਈ ਮਿਊਨਿਸਪਲ ਕਮੇਟੀਆਂ ਨੂੰ ਦਿੱਤੀਆਂ ਗਈਆਂ, ਜੋ ਕਿ ਲਵਾਰਸ ਕਰਾਰ ਦਿੱਤੀਆਂ ਗਈਆਂ। ਅਤੇ ਹੈਰਾਨੀਜਨਕ ਗੱਲ ਇੱਥੇ ਇਹ ਹੈ ਕਿ ਕੱਲੇ ਮਿਊਨਿਸਪਲ ਸ਼ਮਸ਼ਾਨ ਘਾਟ, ਜੋ ਕਿ ਸਰਕਾਰੀ ਸ਼ਮਸ਼ਾਨ ਘਾਟ ਹੁੰਦੇ ਨੇ, ਕੱਲੇ ਉਹਨਾਂ ਸ਼ਮਸ਼ਾਨ ਘਾਟਾਂ ਦੇ ਵਿੱਚੋਂ ਪੱਚੀ ਹਜ਼ਾਰ ਦੇ ਕਰੀਬ ਲਵਾਰਸ ਲਾਸ਼ਾਂ ਦਾ ਡਾਟਾ ਮਿਲਿਆ ਸੀ। ਜਿਹੜੀਆਂ ਲਾਸ਼ਾਂ ਸਿੱਖਾਂ ਦੀਆਂ ਇਹਨਾਂ ਨੇ ਦਰਿਆਵਾਂ ਵਿੱਚ ਰੋੜੀਆਂ, ਨਹਿਰਾਂ ਵਿੱਚ ਰੋੜੀਆਂ ਜਾਂ ਡਰੇਨਾਂ ਦੇ ਵਿੱਚ ਵੱਢ ਟੁੱਕ ਕੇ ਰੋੜ ਦਿੱਤੀਆਂ, ਉਹ ਇਹਨਾਂ ਤੋਂ ਬਾਹਰ ਨੇ। ਇਸ ਤੋਂ ਬਾਅਦ ਭਾਈ ਸਾਹਿਬ ਜੀ ਨੇ ਉੱਨੀ ਸੌ ਪਚਾਨਵੇਂ ਵਿੱਚ ਕੈਨੇਡਾ ਦਾ ਦੌਰਾ ਕੀਤਾ। ਓਨਟਾਰੀਓ ਦੇ ਗੁਰਦੁਆਰੇ ਵਿੱਚ ਇਹਨਾਂ ਨੇ ਇਹ ਸਾਰਾ ਪਰਦਾ ਫਾਸ਼ ਕੀਤਾ, ਜਿਸ ਦੀਆਂ ਵੀਡੀਓਜ਼ ਅੱਜ ਵੀ ਤੁਹਾਨੂੰ ਸੋਸ਼ਲ ਮੀਡੀਆ ਦੇ ਉੱਤੇ ਮਿਲ ਜਾਣਗੀਆਂ। ਅਤੇ ਉੱਨੀ ਸੌ ਪਚਾਨਵੇਂ ਵਿੱਚ ਹੀ ਦੁਬਾਰਾ ਜੂਨ ਮਹੀਨੇ ਵਿੱਚ ਇਹਨਾਂ ਨੇ ਕੈਨੇਡਾ ਦੀ ਫਿਰ ਇੱਕ ਵਾਰੀ ਫੇਰੀ ਕੀਤੀ। ਫਿਰ ਇਹਨਾਂ ਨੇ World Sikh Organisation of Canada ਸਾਹਮਣੇ Punjab ਦਾ ਕਾਲਾ ਸੱਚ ਪੇਸ਼ ਕੀਤਾ। ਇਸ ਤੋਂ ਬਾਅਦ ਕੈਨੇਡਾ ਦੇ ਲੋਕਾਂ ਨੇ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ Punjab ਵਾਪਸ ਨਾ ਜਾਓ, ਕਿਉਂਕਿ ਤੁਹਾਡੇ ਉੱਤੇ ਬਹੁਤ ਵੱਡਾ ਖਤਰਾ ਹੈ। ਪਰ ਭਾਈ Jaswant Singh Khalra ਜੀ ਇਸ ਵਾਰ ਕੈਨੇਡਾ ਤੋਂ ਪੂਰੀ ਤਰ੍ਹਾਂ ਤਿਆਰ ਹੋ ਕੇ ਆਏ ਸੀ ਅਤੇ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਨੂੰ ਬੇਅੰਤ ਸਿੰਘ ਦੀ ਮੌਤ ਹੋਈ ਤੇ Punjab ਵਿੱਚ ਇੱਕ ਵਾਰ ਫੇਰ ਭਾਂਬੜ ਮੱਚ ਗਿਆ ਅਤੇ ਪੁਲਿਸ ਵਾਲਿਆਂ ਨੇ ਆਪਣੀਆਂ ਗਤੀਵਿਧੀਆਂ ਹੋਰ ਤੇਜ਼ ਕਰ ਦਿੱਤੀਆਂ ਸਨ। ਫੇਰ ਆਇਆ ਉਹ ਛੇ ਸਤੰਬਰ ਉੱਨੀ ਸੌ ਪਚਾਨਵੇਂ ਦਾ ਕਾਲਾ ਦਿਨ, ਜਦੋਂ ਸਵੇਰੇ ਭਾਈ ਸਾਹਿਬ ਜੀ ਦੀ ਧਰਮ ਪਤਨੀ ਬੀਬੀ ਪਰਮਜੀਤ ਕੌਰ ਅਤੇ ਦੋਨਾਂ ਬੱਚਿਆਂ ਦੇ ਸਕੂਲ ਜਾਣ ਤੋਂ ਬਾਅਦ ਭਾਈ ਸਾਹਿਬ ਆਪਣੀ ਕਾਰ ਨੂੰ ਬਾਹਰ ਖੜੀ ਕਰਕੇ ਸਾਫ਼ ਕਰ ਰਹੇ ਸਨ। ਉਸ ਸਮੇਂ ਬਿਨਾਂ ਨੰਬਰ ਪਲੇਟਾਂ ਤੋਂ ਇੱਕ ਮਰੂਤੀ ਵੈਨ ਆਉਂਦੀ ਹੈ। ਉਸ ਵਿੱਚੋਂ ਕੁਝ ਬੰਦੇ ਉਤਰਦੇ ਨੇ, ਜੋ ਭਾਈ ਸਾਹਿਬ ਜੀ ਨੂੰ ਧੱਕੇ ਨਾਲ ਉਠਾ ਕੇ ਵੈਨ ਦੇ ਵਿੱਚ ਸੁੱਟ ਕੇ ਲੈ ਜਾਂਦੇ ਹਨ। ਕੁਝ ਮਿੰਟਾਂ ਵਿੱਚ ਹੀ ਇਹ ਗੱਲ ਅੱਗ ਵਾਂਗ ਸਾਰੇ ਪਾਸੇ ਫੈਲ ਜਾਂਦੀ ਹੈ। ਭਾਈ ਜਸਪਾਲ ਸਿੰਘ ਨੇ ਸੀਐਮ ਤੱਕ ਵੀ ਪਹੁੰਚ ਕੀਤੀ, ਪਰ ਕਿਸੇ ਨੇ ਵੀ ਕੋਈ ਸਾਰ ਨਹੀਂ ਲਈ, ਕਿਉਂਕਿ ਸਾਰੇ ਆਪਸ ਵਿੱਚ ਰਲੇ ਮਿਲੇ ਹੋਏ ਸਨ। ਕੇਸ ਅਦਾਲਤ ਵਿੱਚ ਸੋਲਾਂ ਸਾਲ ਤੱਕ ਚੱਲਿਆ, ਜਿਸ ਵਿੱਚ ਸੀਬੀਆਈ ਵੀ ਸ਼ਾਮਲ ਹੋਈ, ਪਰ ਇੰਨੇ ਲੰਮੇ ਸਮੇਂ ਤੋਂ ਬਾਅਦ ਇਨਸਾਫ ਇਹ ਮਿਲਿਆ ਕਿ ਅੱਠ ਦੋਸ਼ੀਆਂ ਵਿੱਚੋਂ ਇੱਕ ਦੋਸ਼ੀ ਨੂੰ ਰਿਹਾ ਕਰਕੇ ਬਾਕੀ ਸਾਰਿਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ। ਇਸ ਕੇਸ ਦੇ ਦੋ ਗਵਾਹ, ਗਵਾਂਢੀ ਕਿਰਪਾਲ ਸਿੰਘ ਰੰਧਾਵਾ ਅਤੇ ਦੂਜਾ ਰਣਜੀਤ ਸਿੰਘ ਰੰਧਾਵਾ ਨੇ ਅਹਿਮ ਭੂਮਿਕਾ ਨਿਭਾਈ ਸੀ। ਭਾਵੇਂ ਕਿ ਉਹਨਾਂ ਨੂੰ ਬਹੁਤ ਸਰਕਾਰ ਵੱਲੋਂ, ਪੁਲਿਸ ਵੱਲੋਂ ਧਮਕੀਆਂ ਦਿੱਤੀਆਂ ਗਈਆਂ, ਉਹਨਾਂ ਉੱਤੇ ਝੂਠੇ ਕੇਸ ਵੀ ਪਾਏ ਗਏ, ਪਰ ਉਹ ਆਪਣੀਆਂ ਗਵਾਹੀਆਂ ਦੇ ਉੱਤੇ ਡਟੇ ਰਹੇ। ਇਸ ਕੇਸ ਦਾ ਸਭ ਤੋਂ ਵੱਡਾ ਗਵਾਹ ਸੀ ਕੁਲਦੀਪ ਸਿੰਘ, ਜੋ ਕਿ ਇੱਕ ਤਰ੍ਹਾਂ ਪੁਲਿਸ ਦਾ ਭਾਈਵਾਲ ਸੀ। ਇਹ ਅਜੀਤ ਸਿੰਘ ਸੰਧੂ ਦਾ ਖਾਸ ਸੀ, ਪਰ ਕਿਸੇ ਅੰਦਰਲੀ ਗੱਲ ਕਾਰਨ ਇਹਨਾਂ ਦੀ ਆਪਸ ਵਿੱਚ ਲੜਾਈ ਹੋ ਗਈ, ਜਿਸ ਤੋਂ ਬਾਅਦ ਉਹ ਭਾਈ Jaswant Singh Khalra ਦੇ ਕੇਸ ਦਾ ਮੂਲ ਤੇ ਠੋਸ ਗਵਾਹ ਬਣਿਆ। ਕੁਲਦੀਪ ਸਿੰਘ ਨੇ ਕੋਰਟ ਵਿੱਚ ਇਹ ਦੱਸਿਆ ਕਿ ਜਦੋਂ ਸਵੇਰੇ ਛੇ ਸਤੰਬਰ ਨੂੰ Jaswant Singh Khalra ਨੂੰ ਘਰੋਂ ਚੁੱਕਿਆ ਤਾਂ ਅੜਤਾਲੀ ਦਿਨਾਂ ਤੱਕ ਉਹਨਾਂ ਨੂੰ ਵੱਖ-ਵੱਖ ਥਾਣਿਆਂ ਦੇ ਵਿੱਚ ਰੱਖ ਕੇ ਬਹੁਤ ਜ਼ਿਆਦਾ ਟੌਰਚਰ ਕੀਤਾ ਗਿਆ।
ਬਹੁਤ ਜ਼ਿਆਦਾ ਉਹਨਾਂ ਤੇ ਤਸ਼ੱਦਦ ਕੀਤਾ ਗਿਆ, ਸਿਰਫ ਇਸ ਗੱਲ ਵਾਸਤੇ ਕਿ ਉਹ ਆਪਣਾ ਕੇਸ ਵਾਪਸ ਲੈ ਲਵੇ। ਇੱਥੋਂ ਤੱਕ ਕਿ ਉਹਨੂੰ ਕੇਪੀਐਸ ਗਿੱਲ ਨੇ ਵੀ ਕਿਹਾ ਕਿ ਤੂੰ ਆਪਣਾ ਕੇਸ ਵਾਪਸ ਲੈ ਲੈ, ਅਸੀਂ ਤੈਨੂੰ ਛੱਡ ਦਿਆਂਗੇ, ਪਰ ਭਾਈ ਸਾਹਿਬ ਇਸ ਗੱਲ ਨੂੰ ਨਹੀਂ ਮੰਨੇ। ਉਹਨਾਂ ਨੇ ਕੇਸ ਵਾਪਸ ਲੈਣ ਤੋਂ ਇਨਕਾਰ ਕਰ ਦਿੱਤਾ ਅਤੇ ਫਿਰ ਪੁਲਿਸ ਵਾਲਿਆਂ ਨੇ ਪੱਚੀ ਅਕਤੂਬਰ ਉੱਨੀ ਸੌ ਪਚਾਨਵੇਂ ਨੂੰ ਉਸ ਨੂੰ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਅਤੇ ਉਸ ਦੀ ਦੇਹ ਨੂੰ ਹਰੀਕੇ ਪੱਤਨ ਦਰਿਆ ਦੇ ਵਿੱਚ ਰੋੜ ਦਿੱਤਾ ਗਿਆ। ਇਸ ਤਰ੍ਹਾਂ ਭਾਈ Jaswant Singh Khalra ਨੇ ਲਵਾਰਸ ਲਾਸ਼ਾਂ ਨੂੰ ਲੱਭਦਿਆਂ ਹੋਇਆਂ ਸ਼ਹੀਦੀ ਪ੍ਰਾਪਤ ਕੀਤੀ ਅਤੇ ਲਵਾਰਸ ਲਾਸ਼ਾਂ ਨੂੰ ਲੱਭਦਿਆਂ ਲੱਭਦਿਆਂ ਖੁਦ ਉਹ ਇੱਕ ਲਵਾਰਸ ਲਾਸ਼ ਬਣ ਗਏ, ਜਿਸ ਦਾ ਪਤਾ ਅੱਜ ਤੱਕ ਨਹੀਂ ਲੱਗਿਆ। ਬੇਸ਼ੱਕ ਭਾਈ Jaswant Singh Khalra ਜੀ ਇਹ ਲੜਾਈ ਲੜਦੇ ਲੜਦੇ ਸ਼ਹੀਦ ਹੋ ਗਏ, ਪਰ ਉਹਨਾਂ ਨੇ ਸਬੂਤ ਇੰਨੇ ਜ਼ਿਆਦਾ ਇਕੱਤਰ ਕਰ ਲਏ ਸਨ ਕਿ ਇਹ ਲੜਾਈ ਅਖੀਰ ਸੁਪਰੀਮ ਕੋਰਟ ਦੇ ਵਿੱਚ ਜਾ ਪਹੁੰਚੀ ਸੀ। ਸੋ ਅਦਾਲਤ ਨੇ ਵੀ ਬਹੁਤ ਵੱਡੇ ਪੱਧਰ ਤੇ ਉਹਨਾਂ ਲੋਕਾਂ ਨੂੰ ਮੁਆਵਜ਼ਾ ਦਿੱਤਾ ਜਿਨ੍ਹਾਂ ਦੇ ਪੁੱਤਾਂ ਨੂੰ ਲਵਾਰਸ ਲਾਸ਼ਾਂ ਕਹਿ ਕੇ ਮਾਰ ਦਿੱਤਾ ਗਿਆ ਜਾਂ ਸਾੜ ਦਿੱਤਾ ਗਿਆ ਜਾਂ ਉਹਨਾਂ ਦੇ ਟੁਕੜੇ-ਟੁਕੜੇ ਕਰਕੇ ਉਹਨਾਂ ਨੂੰ ਦਰਿਆਵਾਂ ਦੇ ਵਿੱਚ, ਟੋਭਿਆਂ ਵਿੱਚ, ਡਰੇਨਾਂ ਦੇ ਵਿੱਚ ਰੋੜ ਦਿੱਤਾ ਗਿਆ। ਮਤਲਬ ਕਿ ਸੁਪਰੀਮ ਕੋਰਟ ਨੇ ਇਹ ਮੰਨਿਆ ਕਿ ਇਹ ਸਭ ਕੁਝ ਪੁਲਿਸ ਨੇ ਗਲਤ ਕੀਤਾ। ਸੁਪਰੀਮ ਕੋਰਟ ਨੇ ਮੰਨਿਆ ਕਿ ਪੁਲਿਸ ਵੱਲੋਂ ਬੇਕਸੂਰ ਲੋਕਾਂ ਨੂੰ ਮਾਰਿਆ ਗਿਆ ਅਤੇ ਉਹਨਾਂ ਨੂੰ ਲਵਾਰਸ ਲਾਸ਼ਾਂ ਕਹਿ ਕੇ ਸਾੜ ਦਿੱਤਾ ਗਿਆ। ਮਤਲਬ ਕਿ ਉਹ ਸਭ ਕੁਝ ਸਾਬਤ ਹੋਇਆ ਜੋ ਭਾਈ Jaswant Singh Khalra ਜੀ ਨੇ ਕਿਹਾ ਸੀ। ਸੋ ਇਸ ਤਰ੍ਹਾਂ ਆਖਰਕਾਰ ਲਵਾਰਸ ਲਾਸ਼ਾਂ ਨੂੰ ਇਨਸਾਫ ਦਿਵਾਉਣ ਵਾਲੇ ਭਾਈ Jaswant Singh Khalra ਜੀ ਖੁਦ ਇੱਕ ਲਵਾਰਸ ਲਾਸ਼ ਬਣ ਗਏ। ਜੇ ਤੁਸੀਂ ਇਸ ਹਿਸਟਰੀ ਦੀ ਪੂਰੀ ਜਾਣਕਾਰੀ ਲੈਣੀ ਚਾਹੁੰਦੇ ਹੋ ਤਾਂ ਭਾਈ ਅਜਮੇਰ ਸਿੰਘ ਜੀ ਨੇ ਇੱਕ ਪੁਸਤਕ ਲਿਖੀ ਹੈ, ਕਿਤਾਬ ਲਿਖੀ ਹੈ, ਜਿਸ ਦਾ ਨਾਮ ਹੈ ਸ਼ਹੀਦ ਭਾਈ Jaswant Singh Khalra. ਉਸ ਵਿੱਚੋਂ ਇਹ ਤੁਸੀਂ ਪੂਰੀ ਜਾਣਕਾਰੀ ਲੈ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਵੱਧ ਤੋਂ ਵੱਧ ਸਿੱਖਾਂ ਨੂੰ ਤੇ ਸਾਡੇ ਹੋਰ ਲੋਕਾਂ ਨੂੰ ਇਹ ਪਤਾ ਲੱਗ ਸਕੇ, ਸਾਡੇ ਪੰਜਾਬੀਆਂ ਤੱਕ ਇਹ ਗੱਲ ਪਹੁੰਚ ਸਕੇ ਕਿ ਭਾਈ ਸਾਹਿਬ ਜੀ ਦੇ ਨਾਲ ਕਿਵੇਂ ਬੀਤੀ ਅਤੇ ਕਿਉਂ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ, ਕਿਉਂ ਉਹਨਾਂ ਨੂੰ ਸ਼ਹੀਦੀ ਜਾਮ ਪੀਣਾ ਪੈ ਗਿਆ, ਅਤੇ ਉਹਨਾਂ ਦੇ ਕੰਨਾਂ ਦੇ ਵਿੱਚ ਵੀ ਇਹ ਗੱਲ ਪਹੁੰਚ ਸਕੇ ਜਿਹੜੇ ਅੱਜ ਕੱਲ੍ਹ ਇਹ ਕਹਿੰਦੇ ਨੇ ਕਿ ਹਥਿਆਰਾਂ ਦੀ ਜੰਗ ਨਹੀਂ, ਕਲਮ ਦੀ ਲੜਾਈ ਦੀ ਜੰਗ ਹੈ। ਅੱਜ ਕੱਲ੍ਹ ਕਲਮ ਦੇ ਨਾਲ ਲੜਨਾ ਚਾਹੀਦਾ। ਅਸੀਂ ਮੰਨਦੇ ਹਾਂ ਕਿ ਕਲਮ ਨਾਲ ਤਾਂ ਲੜਨਾ ਚਾਹੀਦਾ, ਪਰ ਭਾਈ ਸਾਹਿਬ ਨੇ ਕਿਹੜੀ ਗੰਨ ਚੱਕੀ ਸੀ, ਭਾਈ ਸਾਹਿਬ ਨੇ ਕਿਹੜੇ ਹਥਿਆਰ ਚੁੱਕੇ ਸੀ? ਉਹਨਾਂ ਨੇ ਵੀ ਤਾਂ ਕਲਮ ਹੀ ਚੱਕੀ ਸੀ। ਇੱਥੇ ਗੱਲ ਕਲਮ ਜਾਂ ਹਥਿਆਰ ਦੀ ਨਹੀਂ, ਜੋ ਵੀ ਸਰਕਾਰ ਅਤੇ ਜ਼ੁਲਮ ਦੇ ਵਿਰੁੱਧ ਡਟ ਕੇ ਖੜੇਗਾ, ਉਹ ਭਾਵੇਂ ਕਲਮ ਵਾਲਾ ਹੋਵੇ ਤੇ ਭਾਵੇਂ ਉਹ ਗੰਨ ਵਾਲਾ ਹੋਵੇ, ਭਾਵੇਂ ਹਥਿਆਰ ਵਾਲਾ, ਉਹ ਸ਼ਹੀਦ ਕਰ ਦਿੱਤਾ ਜਾਏਗਾ। ਸੋ ਇਤਨੀ ਬੇਨਤੀ ਪ੍ਰਵਾਨ ਕਰਨੀ। ਤੁਹਾਨੂੰ ਇਹ ਵੀਡੀਓ, ਇਹ ਇਤਿਹਾਸ ਕਿਵੇਂ ਦਾ ਲੱਗਿਆ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।